ਰਾਤ ਨੂੰ ਸੁੰਨੀਆਂ ਗਲੀਆਂ ਦੇ ਵਿੱਚੋਂ ਲੰਘਣ ਵਾਲਿਓ ਜ਼ਰਾ ਬਚ ਕੇ ਦੇਖਿਓ, ਕਿਤੇ ਸੁੰਨੀ ਗਲੀ ਦੇ ਵਿੱਚੋਂ ਤੁਹਾਡਾ ਵੀ ਨਾ ਕੋਈ ਚੁੱਕ ਲਵੇ ਨਜਾਇਜ਼ ਫਾਇਦਾ। ਜੀ ਹਾਂ, ਜਿਹੜੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਦੇ ਵਿੱਚ ਦੋ ਵਿਅਕਤੀਆਂ ਦੇ ਨਾਲ ਸੁੰਨੀ ਗਲੀ ਦੇ ਵਿੱਚ ਤਿੰਨ ਨੌਜਵਾਨਾਂ ਨੇ ਅਜਿਹਾ ਸ਼ਰਮਨਾਕ ਕਾਰਾ ਕਰ ਦਿੱਤਾ ਹੈ ਕਿ ਗਲੀ ਦੇ ਵਿੱਚ ਬਣੇ ਇਸ ਸੀਨ ਨੂੰ ਦੇਖ ਕੇ ਤੁਸੀਂ ਵੀ ਆਪਣੀਆਂ ਅੱਖਾਂ ਬੰਦ ਕਰ ਲਵੋਗੇ ਤੇ ਸੁੰਨੀਆਂ ਗਲੀਆਂ ਦੇ ਵਿੱਚ ਜਾਣ ਤੋਂ ਪਹਿਲਾਂ ਤੌਬਾ ਤੌਬਾ ਕਰੋਗੇ। ਪੂਰੇ ਮਾਮਲੇ ਤੇ ਵੀ ਪਾਵਾਂਗੇ ਚਾਨਣਾ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ। ਮਾਮਲਾ ਸ਼੍ਰੀ ਮੁਕਤਸਰ ਸਾਹਿਬ ਦਾ, ਜਿੱਥੇ ਵੱਧ ਰਹੀਆਂ ਲੁੱਟਾਂ ਖੋਹਾਂ ਤੋਂ ਲੋਕ ਤੰਗ ਆਏ ਹੋਏ ਨੇ। ਦਰਅਸਲ ਰੇਹੜੀ ਫੜੀ ਵਾਲੇ ਸਬਜ਼ੀ ਵੇਚ ਕੇ ਆਪਣੇ ਘਰ ਨੂੰ ਵਾਪਸ ਜਾ ਰਹੇ ਸੀ ਤਾਂ ਗਲੀ ਦੇ ਵਿੱਚ ਤਿੰਨ ਲੁਟੇਰਿਆਂ ਨੇ ਉਹਨਾਂ ਦਾ ਨਜਾਇਜ਼ ਫਾਇਦਾ ਚੁੱਕਦੇ ਹੋਏ ਉਹਨਾਂ ਦੀ ਲੁੱਟ ਖੋਹ ਕੀਤੀ, ਜਿਹਦੇ ਚੱਲਦੇ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਉੱਥੇ ਹੀ ਜੇਕਰ ਆੜ੍ਹਤੀ ਐਸੋਸੀਏਸ਼ਨ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਵੀ ਆਪਣਾ ਪੱਖ ਰੱਖਿਆ।
ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਘਟਨਾ ਹੋਈ ਹੈ, ਕੀ ਕੰਮ ਕਰਦੇ ਹੋ?
ਇੱਥੇ ਲੋਕਲ ਮੁਕਤਸਰ ਦੇ ਰਹਿਣ ਵਾਲੇ ਜੀ, ਰਤਨ ਲਾਲ ਨਾਂ ਜੀ, ਫਰੂਟ ਦਾ ਕੰਮ ਕਰਦੇ ਆ। ਤੇ ਤਾਂ ਸਵੇਰੇ ਆ ਰਹੇ ਸੀ ਦਾਣਾ ਮੰਡੀ ਪੁਰਾਣੀ 'ਚ ਤੇ ਮੂੰਹ ਕ- ਸਾਫੇ ਬੰਨ੍ਹ ਕੇ, ਮੂੰਹ ਬੰਨੇ ਹੋਏ ਨੇ ਉਹਨਾਂ ਦੇ, ਕਿਰਪਾਨਾਂ ਲੈ ਕੇ ਆ ਗਏ ਤੇ ਛੇ ਹਜ਼ਾਰ ਰੁਪਈਆ ਸੀਗਾ, ਮੋਬਾਇਲ ਸੀਗਾ ਤੇ ਲੈ ਗਏ ਖੋਹ ਕੇ। ਜੇ ਨਹੀਂ ਦਿੰਦੇ ਮਾਰਦੇ ਸੀ।
ਕਿੰਨੇ ਵਜੇ ਦੀ ਘਟਨਾ ਹੈ ਤੇ ਕਿੰਨੇ ਪੈਸੇ ਖੋਏ ਗਏ ਆ ਜਿਹੜੇ?
ਸੁਬਾਹ ਪੰਜ ਵਜੇ ਜੀ।
ਕੋਈ ਪ੍ਰਸ਼ਾਸਨ ਨੂੰ ਕੋਈ ਲਿਖ- ਸ਼ਿਕਾਇਤ ਕੀਤੀ ਕਿਸੇ ਤਰ੍ਹਾਂ ਦੀ?
ਹਾਂ, ਦ- ਦ- ਕੀਤੀ, ਕੋਈ ਕਿਸੇ ਕੋਈ ਸੁਣਵਾਈ ਨਹੀਂ ਹੋਈ ਜੀ।
ਕੋਈ ਸੀਸੀਟੀਵੀ ਕਿਸੇ ਤਰ੍ਹਾਂ ਦੀ?
ਨਹੀਂ ਜੀ, ਸੀ ਸੀ ਟੀ ਵੀ ਕੋਈ ਨਹੀਂ ਜੀ।
ਕੀ ਮੰਗ ਕਰਦੇ ਹੋ ਹੁਣ?
ਇਹ ਕਹਿੰਦੇ ਜੀ ਸਾਨੂੰ ਇਨਸਾਫ ਮਿਲੇ, ਕੋਈ ਡਿਊਟੀਆਂ ਲਾਈ ਜਾਣ, ਇਹ ਫੜੇ ਜਾਣ। ਗਰੀਬ ਬੰਦੇ ਮਾਰੇ ਜਾਂਦੇ ਆ। ਅਸੀਂ ਸੌਦਾ ਲੈ ਕੇ ਜਾਂਦੇ ਆ, ਉਹਨਾਂ ਦੇ ਪੈਸੇ ਕਿੱਥੋਂ ਦੇਈਏ ਜੋ ਖੋਹ ਹੀ ਲੈਣਗੇ ਸਾਥੋਂ? ਅਸੀਂ ਕਿੱਥੋਂ ਪੂਰੇ ਕਰਾਂਗੇ ਬੱ- ਬੱਚੇ ਨੂੰ? ਹਾਂ ਹਾਂ ਬੱਚੇ ਕਿਵੇਂ ਪਾਲਾਂਗੇ ਆਪਾਂ?
ਮੇਰਾ ਨਾਂ ਹਨੀ ਕੁਮਾਰ ਆ ਜੀ, ਪ੍ਰਧਾਨ ਸਬਜ਼ੀ ਮੰਡੀ ਯੂਨੀਅਨ ਮੁਕਤਸਰ ਸਾਹਿਬ ਜੀ। ਸਾਡਾ ਇਹ ਸਬਜ਼ੀ ਮੰਡੀ ਵਿੱਚ ਆੜ੍ਹਤ ਦਾ ਕੰਮ ਆ ਜੀ। ਅਸੀਂ ਇਹ ਬੇਨਤੀ ਕਰਨਾ ਚਾਹੁੰਦੇ, ਇਹ ਦੱਸਣਾ ਚਾਹੁੰਦੇ ਜੀ, ਸਾਡੇ ਰੇਹੜੀਆਂ ਵਾਲੇ ਅਤੇ ਆੜ੍ਹਤੀਏ ਭਰਾ ਸਵੇਰੇ ਚਾਰ ਵਜੇ ਆਉਂਦੇ ਆ ਮੰਡੀ ਜੀ। ਇਹਨਾਂ ਨਾਲ ਰਸਤੇ ਵਿੱਚ ਅਣਪਛਾਤੇ ਵਿਅਕਤੀਆਂ ਵੱਲੋਂ ਇਹਨਾਂ ਨੂੰ ਘੇਰਿਆ ਜਾਂਦਾ ਜੀ, ਇਹਨਾਂ ਨਾਲ ਲੁੱਟ ਖਸੁੱਟ ਕੀਤੀ, ਇਹਨਾਂ ਨਾਲ ਮਾਰਕੁੱਟ ਕੀਤੀ ਜਾਂਦੀ। ਡੇਲੀ ਰੋਜ਼ ਦਾ ਕੰਮ ਹੋ ਚੁੱਕਿਆ ਜੀ, ਤਿੰਨ ਚਾਰ ਵਾਰ ਪ੍ਰਸ਼ਾਸਨ ਨੂੰ ਮਿਲ ਚੁੱਕੇ ਆ ਜੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਜਦੋਂ ਵੀ ਜਾਂਦੇ ਆ ਸਾਨੂੰ ਇੰਨੀ ਗੱਲ ਕਹਿ ਦਿੱਤੀ ਜਾਂਦੀ ਹੈ ਜੀ, ਪੀ ਸੀ ਆਰ ਲਗਾ ਦਿੱਤੇ ਜਾਣਗੇ, ਪਰ ਕੋਈ ਕਾਰਵਾਈ ਨਹੀਂ ਹੁੰਦੀ।
ਅਗਲੀ ਗੱਲ ਅਸੀਂ ਇਹ ਕਰਨਾ ਚਾਹੁੰਦੇ ਹਾਂ ਜੀ, ਸਾਡੇ ਆਹ ਪੰਜ ਸੱਤ ਦਿਨਾਂ ਵਿੱਚ ਇੰਨੀਆਂ ਇਹਨਾਂ ਲੁੱਟਾਂ ਹੋਈਆਂ ਕਿ ਗਰੀਬ ਬੰਦੇ ਆ ਰੇਹੜੀਆਂ ਵਾਲੇ, ਉਹਨਾਂ ਨੂੰ ਸੱਤ ਸੱਤ ਅੱਠ ਸੱਤ ਸੱਤ ਅੱਠ ਅੱਠ ਹਜ਼ਾਰ ਰੁਪਏ ਖੋਏ ਗਏ ਆ। ਅਸੀਂ ਇਹ ਕਹਿਣਾ ਚਾਹੁੰਦੇ ਆ, ਸਾਰੀ ਰੇਹੜੀ ਯੂਨੀਅਨ ਤੇ ਸਬਜ਼ੀ ਮੰਡੀ ਆੜ੍ਹਤੀ ਐਸੋਸੀਏਸ਼ਨ ਯੂਨੀਅਨ ਇਹ ਕਹਿਣਾ ਚਾਹੁੰਦੀ ਆ ਕਿ ਜੇ ਸਾਡੀ, ਅਸੀਂ ਅੱਜ ਡੀਐਸਪੀ ਪੁਲਿਸ ਪ੍ਰਸ਼ਾਸਨ ਨੂੰ ਮਿਲਾਂਗੇ, ਜੇ ਸਾਡੀ ਆ ਸੁਣਵਾਈ ਨਾ ਹੋਈ, ਜੇ ਇਸ ਮਸਲੇ ਦਾ ਹੱਲ ਨਾ ਨਿਕਲਿਆ ਤਾਂ ਅਸੀਂ ਅਗਲੀ ਕਾਰਵਾਈ ਇਹ ਕਰਾਂਗੇ, ਸਬਜ਼ੀ ਮੰਡੀ ਬੰਦ ਕਰਾਂਗੇ ਤੇ ਅਸੀਂ ਸਿਟੀ ਦੇ ਮੂਹਰੇ ਧਰਨਾ ਦੇਵਾਂਗੇ ਸਾਡਾ ਹੱਲ ਨਾ ਹੋਇਆ ਤਾਂ ਜੀ, ਕਿਉਂਕਿ ਇਸ ਵਿੱਚ ਸਾਡੀ ਸਾਰੀ ਰੇਹੜੀ ਯੂਨੀਅਨ ਤੇ ਸਾਡਾ ਆੜ੍ਹਤੀ ਐਸੋਸੀਏਸ਼ਨ, ਸਾਰੀ ਯੂਨੀਅਨ ਸਾਡੇ ਨਾਲ ਹੈ ਜੀ। ਜੇ ਇਹ ਪਹਿਲੀ ਗੱਲ ਅਸੀਂ ਪ੍ਰਸ਼ਾਸਨ ਦੇ ਅੱਗੇ ਜਾ ਕੇ ਬੇਨਤੀ ਕਰਾਂਗੇ ਸਾਡਾ ਇਹ ਮ- ਇਸ ਮਸਲੇ ਦਾ ਹੱਲ ਕੀਤਾ ਜਾਵੇ। ਜੇ ਸਾਡੇ ਮਸਲੇ ਦਾ ਹੱਲ ਨਾ ਕੀਤਾ ਤਾਂ ਅਗਲੀ ਕਾਰਵਾਈ ਅਸੀਂ ਇਹ ਕਰਾਂਗੇ, ਮੰਡੀ ਯੂਨੀਅਨ ਸਾਰੀ ਬੰਦ ਕੀਤੀ ਜਾਊਗੀ।
ਉੱਥੇ ਹੀ ਮੌਕੇ ਤੇ ਪਹੁੰਚੇ ਐਸਐਚਓ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਮੰਡੀ ਦੇ ਵਿੱਚ ਰੇਹੜੀ ਵਾਲਿਆਂ ਤੇ ਆੜ੍ਹਤੀ ਇਕੱਠੇ ਹੋਏ ਨੇ, ਜਿਨ੍ਹਾਂ ਨੇ ਮੰਗ ਕੀਤੀ ਹੈ ਕਿ ਸਵੇਰ ਦੇ ਸਮੇਂ ਪੀਸੀਆਰ ਤੇ ਗਸ਼ਤ ਵਧਾਈ ਜਾਵੇ।
ਮੰਡੀ 'ਚ ਇੱਥੇ ਸਾਰੇ ਜਿਹੜੇ ਆੜ੍ਹਤ ਵਾਲੇ ਅਤੇ ਜਿਹੜੇ ਸਬਜ਼ੀ ਵਾਲੇ, ਰੇਹੜੀਆਂ ਵਾਲੇ ਹੈਗੇ ਨੇ, ਉਹ ਇਕੱਠੇ ਹੋਏ ਸੀਗੇ ਅਤੇ ਉਹਨਾਂ ਨੇ ਜਿਹੜੀ ਡਿਮਾਂਡ ਕੀਤੀ ਸੀ ਸਵੇਰੇ ਦੇ ਟਾਈਮ ਜਿਹੜਾ ਚਾਰ ਤੋਂ ਛੇ ਸਾਡੇ ਜਿਹੜਾ ਪੀ ਸੀ ਆਰ ਦੀ ਗਸ਼ਤ ਵਧਾਈ ਜਾਵੇ, ਅਤੇ ਉਹ ਜਿਹੜੀ ਹੈਗੀ ਹੈ ਅਸੀਂ ਪੀ ਸੀ ਆਰ ਨੂੰ ਹਦਾਇਤ ਕਰਤੀ ਹੈ ਵੀ ਦੋ ਪੀ ਸੀ ਆਰ ਪੱਕੇ ਸਵੇਰੇ ਇੱਥੇ ਮੰਡੀ 'ਚ ਰਿਹਾ ਕਰਨਗੇ ਅਤੇ ਨਾਲੇ ਜਿਹੜੇ ਚੌਂਕੀ ਦਾ ਡਿਊਟੀ ਅਫਸਰ ਹੋਇਆ ਕਰੂਗਾ ਉਹਨੂੰ ਵੀ ਅਸੀਂ ਹਦਾਇਤ ਕੀਤੀ ਹੈ ਵੀ ਇੱਥੇ ਜਿਹੜਾ ਸਵੇਰੇ ਚਾਰ ਤੋਂ ਛੇ ਗੇੜਾ ਰੱਖੇ ਅਤੇ ਜੇ ਕੋਈ ਮਾੜੇ ਅਨਸਰ ਤੁਰੇ ਫਿਰਦੇ ਆ ਤਾਂ ਉਹਨਾਂ ਨੂੰ ਲਿਆ ਕੇ ਥਾਣੇ ਵੈਰੀਫਾਈ ਕੀਤਾ ਜਾਵੇ।
ਖੈਰ, ਹੁਣ ਦੇਖਣਾ ਹੋਵੇਗਾ ਕਿ ਪੀਸੀਆਰ ਮੁਲਾਜ਼ਮਾਂ ਦੀ ਪੱਕੀ ਡਿਊਟੀ ਲਗਾਉਣ ਤੋਂ ਬਾਅਦ ਕੀ ਇਹ ਹੋ ਰਹੀਆਂ ਚੋਰੀ ਦੀਆਂ ਘਟਨਾਵਾਂ ਤੇ ਠੱਲ੍ਹ ਪਵੇਗੀ ਜਾਂ ਫਿਰ ਚੋਰ ਇੱਕ ਕਦਮ ਹੋਰ ਵੀ ਅੱਗੇ ਵਧਣਗੇ। Haqeeqat TV Punjabi ਲਈ ਗਿੱਦੜਬਾਹਾ ਤੋਂ ਸੋਨੀ ਡੱਲਾ ਦੀ ਰਿਪੋਰਟ।